ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਅੱਜ ਕਰਨ ਲੱਗੇ ਸੀ, ਬਾਕੀ ਡੇਲੀ ਰੂਟੀਨ ਦੇ ਕੰਮ ਤਾਂ ਤੁਹਾਡੇ ਨਾਲ ਹਮੇਸ਼ਾ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਇੱਧਰ ਬਣਾਉਣ ਲੱਗੇ ਸੀ ਆਪਾਂ ਅੱਜ, ਬਣਾਉਣ ਲੱਗੇ ਮਤਲਬ ਪਾਣ ਲੱਗਿਆ ਵਾ, ਆਪਾਂ ਪਾਵਾਂਗੇ ਜੀ ਅੱਜ ਅਚਾਰ। ਆ ਦੇਖੋ, ਸਾਡੇ ਕੋਲ ਆਈਆਂ ਸੀ ਅੰਬੀਆਂ, ਜਿਵੇਂ ਕਿ ਤੁਹਾਨੂੰ ਪਤਾ ਥੋੜੀ ਜਿਹੀ ਨਹੀਂ, ਤੁਹਾਨੂੰ ਪਤਾ ਹੀ ਹੈ ਕਿ ਅੰਬੀਆਂ ਆਈਆਂ। ਮੈਂ ਕਿਹਾ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਬਣਾ ਕੇ ਆਪਾਂ ਅਚਾਰ ਬਿਲਕੁਲ ਸੌਖੇ ਤੇ ਸਿੰਪਲ ਤਰੀਕੇ ਨਾਲ ਕਿੱਦਾਂ ਬਣਾਉਂਦੇ ਆ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਅੰਬ ਵਧੀਆ ਦੇਖ ਕੇ ਜਿਹੜੇ ਲੱਗਦੇ ਨਾ ਤੁਹਾਨੂੰ ਕੱਚੇ ਕੱਚੇ, ਮੈਂ ਹਰਾ ਅਚਾਰ ਪਾਉਂਦੀ ਹੁੰਨੀ ਆ ਹਮੇਸ਼ਾ, ਤੇ ਉਹ ਕਿਸ ਤਰ੍ਹਾਂ ਪਾਉਂਦੀ ਹੁੰਨੀ ਆ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੀ, ਤੁਸੀਂ ਵੀ ਬਣਾਇਓ। ਇਹ ਜਿਹੜਾ ਅਚਾਰ ਅਸੀਂ ਜਿਹੜੇ ਤਰੀਕੇ ਨਾਲ ਪਾਉਂਦੇ ਆ ਨਾ, ਕਦੀ ਵੀ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਆਹ ਦੇਖੋ, ਆਹ ਅੰਬੀਆਂ ਆਈਆਂ ਸਾਡੇ, ਜਿੰਨਾ ਕੁ ਹੋਏਗਾ ਆਪਾਂ ਕੱਚੀਆਂ ਅੰਬੀਆਂ ਦਾ ਅਚਾਰ ਪਾਵਾਂਗੇ। ਜਿਹੜੀਆਂ ਲੱਗ ਰਹੀਆਂ ਦਾਗੀਆਂ ਖਰਾਬ ਹੈ, ਉਹਨਾਂ ਨੂੰ ਕੱਢ ਦਵਾਂਗੇ, ਠੀਕ ਹੈ ਜੀ। ਪਹਿਲਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਂਦੇ ਆ। ਧੋ ਲਈਏ, ਧੋ ਕੇ ਫਿਰ ਇਹਨਾਂ ਨੂੰ ਨਾ ਟੁਕੜਿਆਂ 'ਚ ਕਟਿੰਗ ਕਰ ਲਾਂਗੇ। ਕੱਟ ਕੇ ਹਰਾ ਅਚਾਰ ਪਾਉਂਦੇ, ਕਈ ਤਾਂ ਪਾਉਂਦੇ ਆ ਸੁੱਕਾ ਅਚਾਰ, ਠੀਕ ਹੈ ਜੀ। ਆਪਾਂ ਤੇਲ ਪਾ ਕੇ ਹਰਾ ਅਚਾਰ ਪਾਉਂਦੇ ਹੁੰਦੇ ਆ, ਬਲਕਿ ਮੈਂ ਹਰਾ ਵੀ, ਉਹ ਦੂਸਰਾ ਸੁੱਕਾ ਵੀ ਪਾਉਂਗੀ ਥੋੜਾ ਜਿਹਾ। ਜੇਕਰ ਉਹ ਵੀ ਤੁਸੀਂ ਵੀਡੀਓ ਦੇਖਣੀ ਹੈ ਤੇ ਮੈਨੂੰ ਜ਼ਰੂਰ ਕਮੈਂਟ ਕਰਿਓ, ਉਹ ਵੀ ਪਾਉਂਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਬਣਾ ਲੈਂਦੇ ਆ, ਕਿਉਂਕਿ ਮੈਂ ਨਾ ਫਿਰ ਕੱਟਣ ਤੋਂ ਬਾਅਦ ਨਹੀਂ ਧੋਂਦੀ ਹੁੰਦੀ ਹੈਗੀ। ਧੋ ਕੇ ਕੱਟ ਕੇ ਇਹਨਾਂ ਨੂੰ ਫਿਰ ਮੈਂ ਧੁੱਪ ਲਗਵਾਉਂਦੀ ਹੁੰਦੀ ਹਾਂ, ਠੀਕ ਹੈ ਜੀ। ਲਓ ਜੀ, ਇਹਨਾਂ ਨੂੰ ਅੱਜ ਸਾਰੀ ਚੰਗੀ ਤਰ੍ਹਾਂ ਪਹਿਲਾਂ ਮਿੱਟੀ ਵਗੈਰਾ ਦੀ ਧੋ ਲੈਂਦੇ ਆ। ਤੇ ਲਓ ਜੀ, ਇੱਧਰ ਆਪਾਂ ਅੰਬੀਆਂ ਚੰਗੀ ਤਰ੍ਹਾਂ ਧੋ ਲਈਆਂ, ਠੀਕ ਹੈ ਜੀ। ਇਹਨਾਂ ਨੂੰ ਧੋ ਕੇ ਹੁਣ ਆਪਾਂ ਇਹਨਾਂ ਨੂੰ ਜਿਵੇਂ ਕੱਟਣਾ ਹੈ, ਕੱਟ ਕੇ ਇਹਨਾਂ ਨੂੰ ਆਪਾਂ ਧੁੱਪ ਲਗਵਾਵਾਂਗੇ, ਠੀਕ ਹੈ ਜੀ। ਜਿਹੜੀਆਂ ਲੱਗ ਰਹੀਆਂ ਸੀ ਨਾ ਮੈਨੂੰ ਥੋੜੀਆਂ ਪੱਕੀਆਂ, ਉਹ ਮੈਂ ਜਾਂ ਖਰਾਬ ਹੈ, ਮੈਂ ਸਾਈਡ ਤੇ ਕੱਢ ਦਿੱਤੀਆਂ, ਠੀਕ ਹੈ ਜੀ। ਇਹਨਾਂ ਦਾ ਆਪਾਂ ਜਿਹੜਾ ਸਾਈਡ ਤੋਂ ਹੁੰਦਾ ਨਾ, ਇਹ ਲਾਹ ਲੈਣਾ, ਫਿਰ ਇਹਨਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਕੱਟ ਲੈਣਾ। ਅੱਜ ਕੱਲ ਹੁਣ ਜਾਲੀ ਪੈ ਜਾਣੀ ਹੈ, ਫਿਰ ਆਪਣੇ ਕੋਲ ਚਾਕੂ ਦੇ ਨਾਲ ਨਾ ਬਿਲਕੁਲ ਵੀ ਨਹੀਂ ਕੱਟੀਆਂ ਜਾਂਦੀਆਂ ਹੈਗੀਆਂ ਅੰਬੀਆਂ। ਲਓ ਜੀ, ਇਹਨੂੰ ਛੋਟੇ ਛੋਟੇ ਟੁਕੜੇ, ਜੇਕਰ ਤੁਸੀਂ ਲੰਬੀਆਂ ਕੱਟਣੀਆਂ ਲੰਬੀਆਂ ਵੀ ਕੱਟ ਸਕਦੇ ਹੋ, ਛੋਟੀਆਂ ਕੱਟਣੀਆਂ ਛੋਟੀਆਂ ਵੀ ਕੱਟ ਸਕਦੇ ਹੋ, ਠੀਕ ਹੈ ਜੀ। ਏਦਾਂ ਕੱਟ ਕੇ ਸਾਰੀਆਂ ਆਪਾਂ ਅੰਬੀਆਂ ਕੱਟ ਲਾਂਗੇ। ਕੱਟ ਕੇ ਫਿਰ ਇਹਨਾਂ ਨੂੰ ਆਪਾਂ ਲਗਵਾਵਾਂਗੇ ਜੀ ਧੁੱਪ। ਇਹਦੇ ਵਿੱਚੋਂ ਜਿਹੜੀ ਆ ਗਿੱਟਕ ਜਿਹੀ ਹੁੰਦੀ ਹੈ ਨਾ, ਯਾਦ ਨਾਲ ਕੱਢ ਲਿਆ ਕਰੋ, ਇਹ ਵਧੀਆ ਨਹੀਂ ਹੁੰਦੀ ਹੈਗੀ। ਵੈਸੇ ਤਾਂ ਨੁਕਸਾਨ ਵੀ ਨਹੀਂ ਦਿੰਦੀ ਜੇ ਚਲੀ ਜਾਵੇ ਅਚਾਰ 'ਚ, ਪਰ ਕਹਿੰਦੇ ਪਹਿਲਾਂ ਕੱਢ ਲੈਣੀ ਚਾਹੀਦੀ ਹੈ ਸਾਨੂੰ। ਲਓ ਜੀ, ਸਾਰੀਆਂ ਅੰਬੀਆਂ ਆਪਾਂ ਇਸੇ ਤਰੀਕੇ ਨਾਲ ਹੁਣ ਕੱਟ ਲਾਂਗੇ। ਤਦ ਤੱਕ ਤੁਸੀਂ ਬਣੇ ਰਹੋ, ਠੀਕ ਹੈ ਜੀ। ਫਿਰ ਵੀਡੀਓ ਬਹੁਤ ਲੰਬਾ ਹੋ ਜਾਏਗਾ। ਬਾਕੀ ਛੋਟੇ ਛੋਟੇ ਜਿਹੜੇ ਘਰ ਦੇ ਕੰਮ ਹੈ, ਇਹਨਾਂ ਨੂੰ ਕੱਟ ਕੇ ਧੁੱਪੇ ਪਾਵਾਂਗੇ, ਫਿਰ ਆਪਾਂ ਕਰਾਂਗੇ ਜੋ ਘਰ ਦੇ ਕੰਮ ਹੈ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ।
ਤੇ ਲਓ ਜੀ, ਆ ਦੇਖੋ, ਆਪਾਂ ਕੱਟ ਲਈਆਂ। ਹੁਣ ਇਹਨਾਂ ਨੂੰ ਨਾ ਆਪਾਂ ਧੁੱਪ ਲਗਵਾ ਲਾਂਗੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਪਾ ਦਿੰਦੇ ਹਾਂ ਥੋੜ੍ਹੀ ਦੇਰ ਧੁੱਪ, ਕਿਉਂਕਿ ਜਿਹੜਾ ਥੋੜ੍ਹਾ ਬਹੁਤ ਪਾਣੀ ਦਾ ਕੋਈ ਛਿੱਟਾ ਵਗੈਰਾ ਇਹਦੇ ਤੇ ਪਿਆ ਹੋਏਗਾ ਨਾ, ਉਹ ਬਿਲਕੁਲ ਪਾਣੀ ਇਹਦਾ ਸੁੱਕ ਜਾਏਗਾ। ਫਿਰ ਆਪਾਂ ਜਿੱਦਾਂ ਵੀ ਪਾਵਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਇਹ ਵਾਲਾ ਅਚਾਰ ਕੱਚਾ ਅਚਾਰ ਬੋਲਦੇ ਹਾਂ ਅਸੀਂ ਇਹਨੂੰ, ਹਰੀ ਅੰਬੀ ਦਾ ਅਚਾਰ। ਅਸੀਂ ਤੇ ਇੱਦਾਂ ਪਾਉਂਦੇ ਹਾਂ, ਬਾਕੀ ਮੈਂ ਜਿਸ ਤਰ੍ਹਾਂ ਵੀ ਹੋਏਗਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਆ ਦੇਖੋ ਜੀ, ਅੰਬੀਆਂ ਨੂੰ ਆਪਾਂ ਲਗਵਾ ਲਈ ਸੀ ਧੁੱਪ। ਮੇਰੇ ਕੋਲ ਨਾ ਸਿਰਫ 2 ਕਿਲੋ ਅੰਬੀਆਂ ਸੀ। ਦੋ ਦੇ ਵਿੱਚੋਂ ਤੁਸੀਂ ਲਾ ਲਓ ਕਿ ਅੰਦਾਜ਼ੇ ਨਾਲ ਜਿਹੜਾ ਵਿੱਚੋਂ ਵੇਸਟੇਜ ਗੁਠਲੀ ਵਗੈਰਾ ਨਿਕਲ ਜਾਂਦੀ ਹੈ ਨਾ, ਤੇ ਰਹਿ ਗਈ ਹੋਣੀ ਹੈ 1.5 ਕੁ ਕਿਲੋ। ਇਹ 1.5 ਕੁ ਕਿਲੋ ਅੰਬੀ ਹੈ। ਜੇਕਰ ਆਪਾਂ ਅੰਬੀਆਂ ਦਾ ਅਚਾਰ ਪਾਉਂਦੇ ਆ ਨਾ, ਤੁਸੀਂ ਜੇਕਰ ਪਾਉਂਦੇ ਹੋ ਤੇ ਇੱਕ ਤਾਂ ਇਹਨੂੰ ਧਿਆਨ ਰੱਖਿਆ ਕਰੋ, ਸਟੀਲ ਦੇ ਭਾਂਡੇ ਜਾਂ ਸਿਲਵਰ ਦੇ ਚ ਪਾਉਣਾ, ਠੀਕ ਹੈ। ਤੇ ਆਹ ਦੇਖੋ ਜੀ, ਇਹ ਆਪਾਂ ਲੈ ਲਈ ਹੈ, ਸੌਰੀ, ਮੈਂ ਇਹਦੇ 'ਚ ਹੀ ਰੱਖ ਦੇਵਾਂ, ਇਹ 'ਚ ਮੈਂ ਰਲਾਨੀ ਆ ਮਸਾਲਾ। ਹਾਂ, ਤੁਹਾਨੂੰ ਮੈਂ ਦੱਸਦੀ ਹਾਂ। ਆਹ ਦੇਖੋ ਜੀ, ਇਹਦੇ ਲਈ ਆਪਾਂ ਕੀ ਕੁਝ ਮਸਾਲਾ ਲਿਆ। ਦੇਖੋ ਜੀ, ਆਪਾਂ ਲੈ ਲਈ ਜੀ ਸੌਂਫ। ਜੇਕਰ ਤੁਸੀਂ ਚਾਹੋ ਨਾ ਇਹਨੂੰ ਦਰੜ ਫਰੜ ਵੀ ਕਰ ਸਕਦੇ ਹੋ, ਠੀਕ ਹੈ। ਜੇਕਰ ਇੱਦਾਂ ਪਾਣੀ ਤੇ ਇੱਦਾਂ ਵੀ ਪਾ ਸਕਦੇ ਆ ਸਾਬਤ ਮਸਾਲਾ। ਅਗਰ ਦਰੜ ਫਰੜ ਕਰਨਾ ਚਾਹੋ ਤੇ ਉਹ ਬਹੁਤ ਵਧੀਆ ਰਹਿੰਦਾ ਹੈ। ਆਪਾਂ ਇਹਨੂੰ ਥੋੜ੍ਹਾ ਜਿਹਾ ਕਰਾਂਗੇ ਜੀ ਦਰੜ ਫਰੜ, ਠੀਕ ਹੈ ਜੀ। ਆਪਾਂ ਪਹਿਲਾਂ ਕਲੌਂਜੀ ਕੱਢ ਲੈਂਦੇ ਆ। ਆਹ ਦੇਖੋ ਜੀ, ਆਪਾਂ ਲੈਣਾ ਜੋ ਕੁਛ ਹੈ ਮੈਂ ਤੁਹਾਨੂੰ ਦੱਸ ਦਿੰਦੀ। ਕਲੌਂਜੀ ਲੈਣੀ ਹੈ, ਸੌਂਫ ਲੈਣੀ ਹੈ, ਮੇਥੀ ਲੈਣੀ ਹੈ, ਠੀਕ ਹੈ ਜੀ, ਨਮਕ ਤੇ ਮਿਰਚ ਤੇ ਹਲਦੀ ਲੈਣੀ ਹੈ। ਤੇ ਇੱਕ ਚੀਜ਼ ਇਹਦੇ 'ਚ ਪਾਵਾਂਗੇ ਜਿਹਦੇ ਨਾਲ ਸਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਏਗਾ, ਠੀਕ ਹੈ ਜੀ। ਇਹ ਲੈਣੀ ਆਪਣੀ ਜੀ, ਆਪਾਂ ਇਹਦੇ ਵਿੱਚ ਪਾ ਲਈਏ। ਹੁਣ ਆਪਾਂ ਲਈ ਹੈ ਜੀ ਮੇਥੀ ਤੇ ਸੌਂਫ। ਤੁਸੀਂ ਮੇਥੀ ਤੇ ਸੌਂਫ ਨੂੰ ਜੇਕਰ ਤੁਸੀਂ ਬਾਜ਼ਾਰੋਂ ਲੈ ਕੇ ਆਉਂਦੇ ਹੋ ਨਾ, ਥੋੜ੍ਹੀ ਧੁੱਪ ਲਗਵਾ ਲੈਣੀ ਹੈ। ਅਗਰ ਧੁੱਪ ਨਹੀਂ ਲਗਵਾਣੀ ਤੇ ਨਹੀਂ ਹੈ ਤਾਂ ਹਲਕੀ ਜਿਹੀ ਰੋਸਟ ਕਰ ਲੈਣੀ ਹੈ, ਕਿਉਂਕਿ ਇਹਦੇ 'ਚ ਸਿੱਲਾਪਨ ਨਹੀਂ ਹੋਣਾ ਚਾਹੀਦਾ। ਜੇਕਰ ਸਾਡੇ ਮਸਾਲਿਆਂ ਦੇ ਵਿੱਚ ਸਿੱਲਾਪਨ ਹੁੰਦਾ ਨਾ, ਤੇ ਸਾਡਾ ਅਚਾਰ ਬਹੁਤ ਜਲਦੀ ਖਰਾਬ ਹੁੰਦਾ ਹੈ। ਅਚਾਰ ਦੇ ਵੀ ਲਈ ਨਾ ਬਹੁਤ ਚੀਜ਼ਾਂ ਐਸੀਆਂ ਜੋ ਸਾਨੂੰ ਬਹੁਤ ਧਿਆਨ ਨਾਲ ਕਰਨੀਆਂ ਚਾਹੀਦੀਆਂ, ਠੀਕ ਹੈ ਜੀ। ਤੇ ਲਓ ਜੀ, ਜਿਹੜਾ ਮਸਾਲਾ ਦਰੜ ਫਰੜ ਕੀਤਾ ਹੁੰਦਾ ਨਾ, ਇਹ ਵਧੀਆ ਰਹਿੰਦਾ ਇੱਕਦਮ, ਮਤਲਬ ਜ਼ਿਆਦਾ ਵਧੀਆ ਰਹਿੰਦਾ, ਠੀਕ ਹੈ। ਜ਼ਿਆਦਾ ਤੁਸੀਂ ਬਰੀਕ ਨਹੀਂ ਕਰਨਾ ਹੈਗਾ ਇਹਨੂੰ, ਸਿਰਫ ਦਰੜ ਫਰੜ ਹੀ ਕਰਨਾ, ਠੀਕ ਹੈ। ਜਿਵੇਂ ਆਪਾਂ ਪੰਜਾਬੀ 'ਚ ਤਾਂ ਅਸੀਂ ਦਰੜ ਫਰੜ ਕਹਿ ਦਿੰਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਮਿਕਸ ਕਰ ਲਾਂਗੇ ਜੀ ਕਲੌਂਜੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਆਪਣੇ ਅੰਦਾਜ਼ੇ ਨਾਲ ਲੈ ਲੈਣਾ ਜੀ ਨਮਕ, ਠੀਕ ਹੈ। ਨਮਕ ਲਵਾਂਗੇ, ਕਹਿੰਦੇ ਨਮਕ ਇਹਦੇ 'ਚ ਜਿੰਨਾ ਹੋਵੇਗਾ ਨਾ ਤੇ ਓਨਾ ਹੀ ਵਧੀਆ ਰਹਿੰਦਾ, ਠੀਕ ਹੈ। ਆਪਣੇ ਅੰਦਾਜ਼ੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਲੈਣੀ ਹੈ ਜੀ ਹਲਦੀ। ਇਸੇ ਤਰ੍ਹਾਂ ਆਪਾਂ ਹਲਦੀ ਪਾ ਲੈਣੀ ਹੈ। ਹੁਣ ਆਪਾਂ ਪਾ ਲਾਂਗੇ ਜੀ ਹਲਕੀਆਂ ਜਿਹੀਆਂ ਮਿਰਚਾਂ। ਜ਼ਿਆਦਾ ਮਿਰਚ ਜੇਕਰ ਖਾਂਦੇ ਹੋ ਤੇ ਜ਼ਿਆਦਾ ਪਾ ਸਕਦੇ ਹੋ, ਜੇ ਘੱਟ ਤੇ ਘੱਟ ਪਾ ਸਕਦੇ ਹੋ, ਠੀਕ ਹੈ। ਹੁਣ ਇਹਨੂੰ ਆਪਾਂ ਮਸਾਲਿਆਂ ਨੂੰ ਬਿਲਕੁਲ ਰਲਾ ਲੈਣਾ, ਇੱਦਾਂ ਰਲਾ ਲੈਣਾ ਇਹਨੂੰ ਮਸਾਲਿਆਂ ਨੂੰ, ਸਾਰਿਆਂ ਨੂੰ। ਮਸਾਲਿਆਂ ਨੂੰ ਰਲਾ ਕੇ ਜੀ ਇੱਦਾਂ ਮਿਕਸ ਕਰ ਲੈਣਾ। ਇਹਨੂੰ ਆਪਾਂ ਕੱਢ ਲਾਂਗੇ ਇੱਕ ਅਲੱਗ ਤੋਂ ਥਾਲੀ ਦੇ ਵਿੱਚ, ਠੀਕ ਹੈ ਜੀ। ਮੇਰੇ ਕੋਲ ਸਟੀਲ ਦੀ ਪਰਾਤ ਹੈ, ਪਿੱਤਲ ਦੀ ਪਰਾਤ ਦੇ ਵਿੱਚ ਵੀ ਆਪਾਂ ਕਰ ਸਕਦੇ ਹਾਂ ਜੇ ਕਰਨਾ ਚਾਹੋ ਤੁਸੀਂ। ਲਓ ਜੀ, ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਕੇ ਹੁਣ ਆਪਾਂ ਇਹ ਜਿਹੜਾ ਸਾਰਾ ਮਸਾਲਾ ਹੈ ਨਾ, ਇਹਦੇ ਵਿੱਚ ਇੱਦਾਂ ਪਾ ਦੇਣਾ।
ਤੇ ਲਓ ਜੀ, ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਆਪਣੇ ਅੰਦਾਜ਼ੇ ਅਨੁਸਾਰ ਜਿੰਨਾ ਤੁਸੀਂ ਪਾਓ। ਪਹਿਲਾਂ ਤੇਲ ਥੋੜਾ ਪਾਣਾ, ਠੀਕ ਹੈ ਜੀ, ਜਿਹਦੇ ਵਿੱਚ ਨਾ ਸਾਡੀਆਂ ਅੰਬੀਆਂ ਰਲ ਜਾਣ। ਜੇਕਰ ਤੁਸੀਂ ਹੱਥ ਨਹੀਂ ਲਗਾਉਣਾ ਚਾਹੁੰਦੇ, ਕਈ ਵਾਰੀ ਹੁੰਦਾ ਨਾ ਹੱਥਾਂ ਨੂੰ ਮਿਰਚਾਂ ਲੱਗਦੀਆਂ, ਠੀਕ ਹੈ, ਹੱਥ ਨਾ ਲਗਾਓ, ਕਿਸੇ ਪਲਟੇ ਨਾਲ ਜਾਂ ਕਿਸੇ ਨਾਲ ਤੁਸੀਂ ਇਹਨੂੰ ਮਿਕਸ ਕਰ ਸਕਦੇ ਹੋ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ, ਠੀਕ ਹੈ ਜੀ। ਜੇਕਰ ਤੁਸੀਂ ਚਾਹੋ ਇਹਦੇ 'ਚ ਰੰਗਤ ਲਿਆਂਦੀ, ਕਈਆਂ ਨੂੰ ਰੰਗਤ ਦਾ ਬੜਾ ਹੁੰਦਾ ਵੀ ਰੰਗਤ ਆਵੇ, ਤੇ ਥੋੜੀ ਜਿਹੀ ਤੁਸੀਂ ਦੇਗੀ ਮਿਰਚ ਇਹਦੇ ਵਿੱਚ ਪਾ ਸਕਦੇ। ਇਸ ਤਰ੍ਹਾਂ ਕਰਕੇ ਸਾਰੇ ਅਚਾਰ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ। ਇੰਨਾ ਕੁ ਤੇਲ ਪਾਣਾ ਜਿੰਨਾ ਸਾਡਾ ਅਚਾਰ ਬਿਲਕੁਲ ਰਲ ਜਾਵੇ, ਠੀਕ ਹੈ ਜੀ। ਆ ਦੇਖੋ, ਇੱਦਾਂ ਕਰਕੇ ਇਹਨੂੰ ਮਿਕਸ ਕਰ ਲੈਣਾ। ਇਹ ਕੱਚੀਆਂ ਅੰਬੀਆਂ ਦਾ ਕੱਚਾ ਅਚਾਰ ਜਿਹਨੂੰ ਕਹਿੰਦੇ, ਕਈ ਨਮਕ ਲਗਾ ਕੇ ਨਾ ਰਚਾ ਕੇ ਪਾਉਂਦੇ ਆ, ਸਾਡੇ ਇੱਥੇ ਰਾਜਪੂਤ ਨਾ ਰਚਾ ਕੇ ਪਾਉਂਦੇ ਆ। ਅਸੀਂ ਆਹ ਤਰੀਕੇ ਨਾਲ ਪਾਉਂਦੇ ਹੁੰਦੇ ਆ ਜੀ ਕੱਚੀ ਅੰਬੀ ਦਾ ਅਚਾਰ। ਤੇ ਸਭ ਦੇ ਆਪਣੇ ਆਪਣੇ ਤਰੀਕੇ, ਪਰ ਇਹ ਵਾਲਾ ਅਚਾਰ ਤੁਸੀਂ ਯਕੀਨ ਮੰਨਿਓ ਵੀ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਸਾਡਾ ਕੱਚਾ। ਬਸ ਇਹ ਹੈ ਵੀ ਧੁੱਪ ਲਗਵਾਉਣੀ ਚਾਹੀਦੀ। ਮੈਂ ਸਾਰਾ ਦਿਨ 2-3 ਘੰਟੇ ਇਹਨੂੰ ਧੁੱਪ ਲਗਵਾਈ ਹੈ ਕੱਟ ਕੇ, ਠੀਕ ਹੈ ਜੀ। ਹਾਂ ਦੇਖੋ, ਐਨ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਨਾ ਮਿਕਸ ਕਰ ਲੈਣਾ। ਜ਼ਿਆਦਾ ਤੇਲ ਬਿਲਕੁਲ ਨਹੀਂ ਹਾਲੇ ਪਾਣਾ ਆਪਾਂ। ਫੇਰ ਇਹਨੂੰ ਪਾ ਲੈਣਾ ਜੀ ਸੁੱਕੇ ਜਾਰ ਦੇ ਵਿੱਚ। ਕੋਈ ਜਿਹੜਾ ਵੀ ਜਾਰ ਲੈਣਾ ਤੁਸੀਂ, ਇਹ ਚੀਜ਼ ਦਾ ਧਿਆਨ ਰੱਖਣਾ, ਗੰਦਾ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕਾ ਹੋਣਾ ਚਾਹੀਦਾ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਕਰਕੇ ਮੈਂ ਕਿਹਾ ਥੋੜਾ ਜਿਹਾ ਅਚਾਰ ਮੈਂ ਪਾਉਣ ਲੱਗੀ ਸੀ। ਇਹ ਕੱਚਾ ਕੱਚਾ ਅਚਾਰ ਨਾ ਬਹੁਤ ਟੇਸਟੀ ਲੱਗਦਾ। ਸਾਡੇ ਕੋਲ ਪੁਰਾਣਾ ਅਚਾਰ ਵੀ ਹਾਲੇ ਤੱਕ ਪਿਆ ਹੋਇਆ। ਤੁਸੀਂ ਦੇਖੋ, ਮੈਂ ਜਿਹੜੇ ਅਚਾਰ ਪਾਉਂਦੀ ਹੁੰਦੀ ਹਾਂ, ਮੇਰੇ ਅਚਾਰ ਪੁਰਾਣੇ ਤੋਂ ਪੁਰਾਣੇ ਵੀ ਅਚਾਰ ਹੈ। ਮੇਰੇ ਕੋਲ ਨਿੰਬੂ ਦਾ ਵੀ ਅਚਾਰ ਪਿਆ, ਅੱਜ ਮੈਂ ਡੱਬਾ ਖਾਲੀ ਕੀਤਾ, ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਵੀ ਇਹ ਤਰੀਕੇ ਨਾਲ ਅਚਾਰ ਪਾਓਗੇ ਨਾ, ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਬਸ। ਅਚਾਰ ਪਾਉਣ ਲੱਗੇ ਸਾਨੂੰ ਖਾਸ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਜਾਰ ਮੈਂ ਬਾਹਰ ਹੀ ਭੁੱਲੇ। ਤੇ ਲਓ ਜੀ, ਆ ਦੇਖ ਸਕਦੇ ਹੋ ਤੁਸੀਂ, ਸਾਡਾ ਸਾਰਾ ਮਸਾਲਾ ਬਿਲਕੁਲ ਇੱਕਦਮ ਤਿਆਰ ਹੋ ਗਿਆ। ਜੇਕਰ ਤੁਸੀਂ ਜ਼ਿਆਦਾ ਅਚਾਰ ਪਾਣਾ ਚਾਹੁੰਦੇ ਹੋ ਨਾ, ਤੇ ਇਹ ਚੀਜ਼ ਦਾ ਧਿਆਨ ਰੱਖਿਆ, ਜਾ ਕੇ ਪੰਸਾਰੀ, ਉਹ ਜਿਹਦੇ ਕੋਲ ਆਪਾਂ ਮਟੀਰੀਅਲ ਲੈ ਕੇ ਆਉਂਦੇ ਆ ਨਾ ਕਰਿਆਨੇ ਦੀ ਦੁਕਾਨ ਤੇ, ਉਹਨੂੰ ਅੰਦਾਜ਼ਾ ਦੱਸ ਦਿਓ। ਆਪਣੇ ਅੰਦਾਜ਼ੇ ਅਨੁਸਾਰ ਹਰ ਚੀਜ਼ ਦਾ ਮਟੀਰੀਅਲ, ਜਿਵੇਂ 5 ਕਿਲੋ ਅਚਾਰ ਪਾਣਾ, 5 ਕਿਲੋ ਦਾ ਦੇ ਦੇਗਾ। ਉਹਨਾਂ ਨੂੰ ਬਿਲਕੁਲ ਹਿਸਾਬ ਹੁੰਦਾ ਪਰਫੈਕਟ, ਠੀਕ ਹੈ ਜੀ। ਜੇਕਰ 10 ਕਿਲੋ ਪਾਣਾ, ਜਿੰਨਾ ਵੀ ਪਾਣਾ, ਉਸੇ ਹਿਸਾਬ ਨਾਲ ਤੁਸੀਂ ਆਪਣਾ ਪੂਰਾ ਮਸਾਲਾ। ਔਰ ਕੱਚਾ ਅਚਾਰ ਪਾਉਣ ਦਾ ਇਹ ਬਿਲਕੁਲ ਵਧੀਆ ਤਰੀਕਾ ਹੈ, ਠੀਕ ਹੈ ਜੀ। ਇੱਕ ਇਹਦੇ ਵਿੱਚ ਚੀਜ਼ ਆਪਾਂ ਲਾਸਟ ਦੇ ਵਿੱਚ ਰਲਾਣੀ ਹੈ, ਇੱਕ ਆਪਣਾ ਹਿੰਗ ਜ਼ਰੂਰ ਪਾਇਓ। ਜੇਕਰ ਤੁਸੀਂ ਦੇ ਸਕਦੇ ਹੋ ਨਾ, ਤੇ ਕੋਇਲਾ ਲੈ ਕੇ ਆਪਣੇ ਜਾਰ ਨੂੰ ਧੂਣੀ ਵੀ ਦੇ ਦਿਆ ਕਰੋ ਥੋੜੀ ਜਿਹੀ, ਠੀਕ ਹੈ ਜੀ। ਹਲਕਾ ਜਿਹਾ ਨੀਚੇ ਜ਼ਰੂਰ ਜਾਰ ਦੇ ਪਾ ਦਿਆ ਕਰੋ, ਔਰ ਜਾਰ ਨਾ ਸੁੱਕਾ ਹੋਣਾ ਚਾਹੀਦਾ ਬਿਲਕੁਲ, ਧੁੱਪ ਲਵਾ ਲਿਆ ਕਰੋ, ਔਰ ਹਿੰਗ ਜ਼ਰੂਰ ਪਾਇਆ ਕਰੋ ਅਚਾਰ ਦੇ ਵਿੱਚ, ਠੀਕ ਹੈ ਜੀ। ਇਹਦੇ ਨਾਲ ਸਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਲਓ ਜੀ, ਹੁਣ ਆਪਾਂ ਇਹਨੂੰ ਅਚਾਰ ਨੂੰ ਮਿਕਸ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਪਾ ਲਾਂਗੇ ਆਪਣੇ ਜਾਰ ਦੇ ਵਿੱਚ।
ਸਾਰੇ ਅਚਾਰ ਨੂੰ ਆਪਾਂ ਇਸੇ ਤਰ੍ਹਾਂ ਹੀ ਜਾਰ ਵਿੱਚ ਪਾ ਲੈਣਾ। ਇਹ ਮੇਰੇ ਕੋਲ ਕੰਚ ਦਾ ਜਾਰ ਪਿਆ ਸੀ। ਆਪਾਂ ਨਾ ਵੈਸੇ ਵੱਡਾ ਜਦੋਂ ਜ਼ਿਆਦਾ 10-15 ਕਿਲੋ ਅਚਾਰ ਪਾਈਦਾ ਨਾ, ਜੋ ਅਸੀਂ ਵੱਡਾ ਡੱਬਾ ਭਰ ਕੇ ਪਾਉਂਦੇ ਹੁੰਦੇ ਆ। ਤੇ ਇਹ ਮੇਰੇ ਕੋਲ ਅੰਬੀਆਂ ਸੀ, ਮੈਂ ਕਿਹਾ ਨਾਲੇ ਮੈਂ ਰੈਸਿਪੀ ਸ਼ੇਅਰ, ਮਤਲਬ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਦੀ ਆ ਕਿ ਅਸੀਂ ਕਿਹੜੇ ਤਰੀਕੇ ਨਾਲ ਅਚਾਰ ਪਾਉਂਦੇ ਆ। ਜਿਹੜੀਆਂ ਭੈਣਾਂ ਪਾਉਂਦੀਆਂ, ਇਹ ਵਾਲੇ ਤਰੀਕੇ ਨਾਲ ਪਾਇਓ, ਤੁਹਾਡਾ ਅਚਾਰ ਕਦੀ ਨਹੀਂ ਖਰਾਬ ਹੋਏਗਾ। ਬਸ ਖਾਸ ਧਿਆਨ ਰੱਖਿਆ ਕਰੋ ਚੀਜ਼ਾਂ ਦਾ, ਆਟੇ ਵਾਲਾ ਹੱਥ ਨਾ ਲੱਗੇ, ਰੋਟੀ ਵਾਲਾ ਹੱਥ। ਆਪਾਂ ਕੀ ਕਰਦੇ ਹਾਂ, ਜਦੋਂ ਰੋਟੀ ਬਣਾਉਣ ਲੱਗਦੀਆਂ ਨਾ, ਫਟਾਫਟ ਹੱਥ ਨਾਲ ਕੱਢ ਕੇ ਦੇ ਦਿੰਦੀਆਂ, ਚਮਚ ਦੇ ਨਾਲ ਕੱਢਿਆ ਕਰੋ, ਇੱਕ ਪਾਣੀ ਦਾ ਹੱਥ ਨਹੀਂ ਲੱਗਣਾ ਚਾਹੀਦਾ, ਠੀਕ ਹੈ ਜੀ। ਔਰ ਮਸਾਲਾ ਆਪਣੇ ਅੰਦਾਜ਼ੇ ਨਾਲ ਤੇ ਨੂਣ ਥੋੜਾ ਜ਼ਿਆਦਾ ਜ਼ਰੂਰ ਪਾਇਆ ਕਰੋ। ਥੋੜੀਆਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਹਾਡਾ ਅਚਾਰ ਦੇਖਿਓ ਕਦੀ ਵੀ ਖਰਾਬ ਨਹੀਂ ਹੋਏਗਾ। ਆ ਦੇਖ ਲਓ ਤੁਸੀਂ, ਹੁਣ ਮੈਂ ਇੱਕ ਦੋ ਦਿਨ ਨਾ ਇਹਨੂੰ ਧੁੱਪ ਦੇ ਵਿੱਚ ਰੱਖਾਂਗੀ। ਇੱਦਾਂ ਹੀ ਜਾਰ ਨੂੰ ਮੈਂ ਧੁੱਪ 'ਚ ਰੱਖ ਦੂੰਗੀ। ਧੁੱਪ ਦੇ ਵਿੱਚ ਰੱਖਣ ਤੋਂ ਬਾਅਦ ਫਿਰ ਆਪਾਂ ਜਿੱਦਾਂ ਮਰਜ਼ੀ ਇਹਨੂੰ, ਕੋਈ ਧੁੱਪ ਨਹੀਂ ਲਵਾਣੀ, ਕੁਛ ਨਹੀਂ ਕਰਨਾ, ਪੂਰਾ ਸਾਲ ਭਰ ਤੁਹਾਡਾ ਅਚਾਰ ਇੱਦਾਂ ਦਾ ਇੱਦਾਂ ਹੀ ਰਹੇਗਾ, ਠੀਕ ਹੈ। ਦੇਖਿਓ ਤੁਸੀਂ, ਇਹ ਤੇਲ ਵੀ ਬਾਅਦ ਚੋਂ ਤੁਸੀਂ ਪਾ ਸਕਦੇ ਹੋ ਜੇਕਰ ਚਾਹੋ ਤਾਂ। ਇਹ ਤੇਲ ਵੀ ਨਾ ਤੁਸੀਂ ਬਹੁਤ ਘੱਟ ਤੇਲ 'ਚ ਵੀ ਬਣਾ ਸਕਦੇ ਹੋ, ਜੇ ਤੁਹਾਡਾ ਮਨ ਹੈ, ਤੁਹਾਨੂੰ ਲੱਗਦਾ। ਮੈਂ ਤਾਂ ਇੱਦਾਂ ਤੱਕ ਸੁਣਿਆ ਹੋਇਆ ਕਿ ਸਾਡੇ ਨਾ ਪਹਿਲਾਂ ਆਂਟੀ ਆਉਂਦੇ ਹੁੰਦੇ ਸੀਗੇ, ਉਹ ਮੇਰੇ ਕੋਲੋਂ ਅਚਾਰ ਪਵਾਉਂਦੇ ਹੁੰਦੇ ਸੀ, ਉਹਨਾਂ ਦੇ ਅਚਾਰ ਨੂੰ ਕੀੜੇ ਪੈ ਜਾਂਦੇ ਹੁੰਦੇ ਸੀ। ਦੇਖ ਲਓ, ਇੱਦਾਂ ਇੱਦਾਂ ਦੇ ਵੀ ਮੈਂ ਦੇਖਿਆ, ਕਈਆਂ ਦੇ ਅਚਾਰ ਖਰਾਬ ਹੋ ਜਾਂਦੇ, ਉੱਲੀ ਲੱਗਦੀ ਹੈ, ਕੀੜੇ। ਮੈਂ ਤਾਂ ਵੀ ਪਤਾ ਨਹੀਂ, ਪਰਮਾਤਮਾ ਹੀ ਜਾਣੇ। ਉਹ ਕਹਿੰਦੇ ਹੁੰਦੇ ਸੀ, ਸਾਡੇ ਘਰ ਨਾ ਕੋਈ ਆਣ ਹੈ ਵੀ ਸਾਡੇ ਅਚਾਰ ਨਹੀਂ ਪੈਂਦਾ। ਉਹ ਸਾਡੇ ਘਰ ਹੀ ਪਾ ਕੇ ਰੱਖ ਦਿੰਦੇ ਹੁੰਦੇ ਸੀਗੇ, ਮੇਰੇ ਕੋਲੋਂ ਪਵਾ ਕੇ, ਜਦੋਂ ਜ਼ਰੂਰਤ ਹੋਣੀ ਛੋਟੇ ਜਿਹੇ ਡੱਬੇ 'ਚ ਕੱਢ ਕੇ ਲੈ ਜਾਣਾ। ਤੇ ਲਓ ਜੀ, ਆਹ ਦੇਖ ਲਓ, ਸਾਰੇ ਅਚਾਰ ਆਪਾਂ ਇਸੇ ਤਰ੍ਹਾਂ ਪਾ ਲਿਆ, ਬਹੁਤ ਵਧੀਆ ਤਰੀਕੇ ਨਾਲ ਇੱਕਦਮ ਪਰਫੈਕਟ ਬਣੇਗਾ। ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਜਾਰ ਨੂੰ ਆਪਾਂ ਕਰ ਲੈਣਾ ਸਾਫ਼। ਆ ਦੇਖੋ ਕਿੰਨਾ ਵਧੀਆ ਦੇਖਣ 'ਚ ਵੀ ਲੱਗ ਰਿਹਾ ਹਨਾ, ਜਿੰਨਾ ਕੰਚ ਦੇ ਅਚਾਰ 'ਚ ਕਹਿੰਦੇ ਅਚਾਰ ਹੁੰਦਾ, ਉਸੇ ਤਰ੍ਹਾਂ ਵਧੀਆ। ਮੈਂ ਤੁਹਾਨੂੰ ਨਿੰਬੂ ਦਾ ਅਚਾਰ ਦਿਖਾਨੀ ਆ। ਮੈਂ ਮਿਰਚਾਂ ਦਾ, ਨਿੰਬੂ ਦਾ, ਸਰਦੀਆਂ ਦਾ ਮੈਂ ਗੋਭੀ ਗਾਜਰਾਂ ਦਾ ਪਾਇਆ ਸੀ ਨਾ, ਤੁਸੀਂ ਉਹ ਵੀ ਦੇਖ ਸਕਦੇ ਹੋ, ਬਿਲਕੁਲ ਇੱਕਦਮ ਠੀਕ ਪਿਆ। ਆਹ ਦੇਖੋ ਜੀ, ਆਹ ਦੇਖ ਲਓ, ਨਿੰਬੂ ਦਾ ਅਚਾਰ ਤੁਹਾਨੂੰ ਦਿਖਾਨੀ ਆ ਕਿੰਨੇ ਵਧੀਆ ਤਰੀਕੇ ਨਾਲ। ਆਹ ਦੇਖ ਲਓ, ਇਹ ਵੀ ਪਿਆ ਹੋਇਆ ਅਚਾਰ, ਬਹੁਤ ਸਵਾਦ ਹੈ। ਇਹ ਕੁਛ ਮੈਂ ਹਰਸ਼ ਨੂੰ ਭੇਜਿਆ, ਹਰਪ੍ਰੀਤ ਨੂੰ ਰੈਸਟੋਰੈਂਟ ਤੇ, ਤੇ ਕੁਛ ਮੈਂ ਆਪਣੇ ਲਈ ਖਾਣ ਲਈ ਰੱਖ ਲਿਆ ਸੀ। ਬਾਕੀ ਜਿੱਦਣ ਮੈਂ ਨਿੰਬੂ ਦਾ ਅਚਾਰ ਪਾਵਾਂਗੀ, ਉਹ ਵੀ ਤੁਹਾਡੇ ਨਾਲ ਰੈਸਿਪੀ ਸ਼ੇਅਰ ਜ਼ਰੂਰ ਕਰਾਂਗੀ ਵੀ ਕਿਹੜੇ ਤਰੀਕੇ ਨਾਲ ਮੈਂ ਪਾਉਂਦੀ ਹੁੰਦੀ ਆ। ਇਹ ਵੀ ਅਚਾਰ ਸਾਡਾ ਪਿਛਲੇ ਸਾਲ ਦਾ, ਦੇਖ ਲਓ, ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਬਾਕੀ ਤੁਸੀਂ ਵੀ ਇਸੇ ਤਰ੍ਹਾਂ ਅਚਾਰ ਪਾਇਓ, ਮੈਨੂੰ ਕਮੈਂਟਾਂ 'ਚ ਦੱਸਿਓ, ਬਲਕਿ ਆਪਣੇ ਆਪਣੇ ਕਮੈਂਟ ਜ਼ਰੂਰ ਦੱਸਿਆ ਕਰੋ। ਜੋ ਵੀ ਜਿਸ ਤਰ੍ਹਾਂ ਪਾਉਂਦਾ ਨਾ, ਸਗੋਂ ਮੈਨੂੰ ਸ਼ੇਅਰ ਵਧੀਆ, ਮੈਨੂੰ ਬਹੁਤ ਅੱਛਾ ਲੱਗਦਾ। ਜੇਕਰ ਕੋਈ ਮੇਰੀ 'ਚ ਗਲਤੀ ਹੁੰਦੀ ਹੈ, ਜੋ ਮੈਨੂੰ ਨਹੀਂ ਪਤਾ ਲੱਗਦਾ, ਤੇ ਮੈਂ ਉਸੇ ਤਰ੍ਹਾਂ ਹੀ ਆਪਣਾ ਕਰ ਲੈਂਦੀ ਹਾਂ। ਸਗੋਂ ਮੈਨੂੰ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਕਿ ਕਰੇਲਾ ਦੇ ਵਿੱਚ ਉਹ ਪਾਇਆ ਕਰੋ ਅੰਬੀ ਦੀ ਸਿਸਟਮ, ਮੈਂ ਵੀ ਪਾਉਂਦੀ ਹਾਂ, ਠੀਕ ਹੈ ਜੀ, ਮੈਂ ਵੀ ਪਾਉਂਦੀ ਹੁੰਦੀ ਹਾਂ, ਪਰ ਜਦੋਂ ਆਮਚੂਰ ਪਾ ਦੋ ਨਾ, ਫਿਰ ਅੰਬੀ ਪਾਉਣ ਦੀ ਲੋੜ ਨਹੀਂ ਹੁੰਦੀ। ਲਓ ਜੀ, ਇੱਧਰ ਸਾਡਾ ਅਚਾਰ ਵੀ ਤਿਆਰ। ਹੁਣ ਇਹਨੂੰ ਆਪਾਂ ਰੱਖਾਂਗੇ ਜੀ 2 ਦਿਨ ਸਿਰਫ ਧੁੱਪ ਦੇ ਵਿੱਚ, ਢੱਕ ਕੇ ਚੰਗੀ ਤਰ੍ਹਾਂ ਰੱਖ ਦਾਂਗੇ। ਫਿਰ ਉਸ ਤੋਂ ਬਾਅਦ ਇਹ ਅਚਾਰ ਸਾਡਾ ਬਿਲਕੁਲ ਤਿਆਰ ਹੋ ਜਾਏਗਾ। ਆਹ ਦੇਖੋ ਜੀ, ਕਿੰਨਾ ਵਧੀਆ ਅਚਾਰ ਬਣ ਗਿਆ ਨਾ, ਵੀ ਦੇਖਣ 'ਚ ਹੀ ਬੜਾ ਅੱਛਾ ਲੱਗ ਰਿਹਾ। ਬਸ ਇਹਨੂੰ ਥੋੜਾ ਜਿਹਾ ਧੁੱਪ 'ਚ ਜਦੋਂ ਰੱਖੋਗੇ, ਥੋੜਾ ਹਲਕਾ ਜਿਹਾ ਇੱਕ ਦੋ ਦਿਨ ਹਿਲਾ ਲਿਓ। ਇਸੇ ਤਰ੍ਹਾਂ ਆਪਾਂ ਆਪਣੇ ਅਚਾਰ ਨੂੰ ਪਾ ਸਕਦੇ ਹਾਂ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਤੁਹਾਨੂੰ ਕੱਲ ਮੈਂ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰੇ ਜਿਹੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ, ਵੱਧ ਤੋਂ ਵੱਧ ਮੈਨੂੰ ਸਪੋਰਟ ਕਰਿਆ ਕਰੋ। ਤੁਹਾਡੇ ਪਿਆਰ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਹੈ। ਬਹੁਤ ਸਾਰੀਆਂ ਭੈਣਾਂ ਮੈਨੂੰ ਬਹੁਤ ਸਾਰਾ ਪਿਆਰ ਦਿੰਦੀਆਂ, ਬਹੁਤ ਸਾਰਾ ਸ਼ੁਕਰੀਆ। ਗਰਮੀ ਬਹੁਤ ਹੋਈ ਪਈ ਏ। ਬਾਕੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਆਹ ਤਰੀਕੇ ਨਾਲ ਅਚਾਰ ਪਾਇਓ ਤੇ ਮੈਨੂੰ ਦੱਸਿਓ ਜਿਹੜੇ ਜਿਹੜੇ ਤਰੀਕੇ ਨਾਲ ਤੁਸੀਂ ਪਾਉਂਦੇ ਹੋ, ਮੈਨੂੰ ਕਮੈਂਟਾਂ 'ਚ ਦੱਸਿਓ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ।